ਇੱਕ ਦੁਬਾਰਾ ਜਿਹੜੀਆਂ ਵੱਖ-ਵੱਖ ਜੂਨੀਅਨ ਦੇ ਜਿਹੜੇ ਪ੍ਰਧਾਨ ਸੀ ਸਾਰੇ ਸਿਰਫ ਇਹ ਜਿਹੜੀ ਮੀਟਿੰਗ ਆ ਸਿਰਫ ਪ੍ਰਧਾਨਾਂ ਨੂੰ ਪ੍ਰਧਾਨਾਂ ਨੂੰ ਰੱਖ ਕੇ ਹੀ ਕੀਤੀ ਜਾ ਰਹੀ ਆ ਸਿਰਫ ਜਿਹੜੇ ਵੱਖ-ਵੱਖ ਜੂਨੀਅਨ ਦੇ ਪ੍ਰਧਾਨ ਇਕੱਠੇ ਹੋ ਗਏ ਉਹਨਾਂ ਦੇ ਵਿੱਚ ਜਿਹੜੇ ਚਾਰ ਅਸੀਂ ਜਿਹੜੇ ਸਰਪ੍ਰਸਤ ਅਸੀਂ ਬਣਾਏ ਗਏ ਨੇ ਜਨਰਲ ਸਕੱਤਰ ਬਣਾਏ ਗਏ ਨੇ ਤੇ ਉਹਨਾਂ ਦੇ ਨਾਂ ਜਿਹੜੇ ਹੈਗੇ ਨੇ ਜਿਹੜੇ ਸਾਰੇ ਵੇਰਵਾ ਤੁਹਾਨੂੰ ਪ੍ਰੈਸ ਨੋਟ ਰਾਹੀਂ ਤੁਹਾਨੂੰ ਦੇ ਦਿੱਤਾ ਜਾਵੇਗਾ ਬਾਕੀ ਜਿਹੜੀ ਆ ਜਿਹੜੀ ਸ਼ਹਿਰ ਦੀ ਜਿਹੜੀ ਮੁਸ਼ਕਲਾਂ ਜਿਹੜੀਆਂ ਬਹੁਤ ਸਾਰੀਆਂ ਮੁਸ਼ਕਲਾਂ ਜਿਹੜੀਆਂ ਜਿਹੜੀਆਂ ਪ੍ਰਸ਼ਾਸਨ ਵੱਲੋਂ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਵਾ ਜਿਹੜਾ ਔਰ ਗੜੇ ਬੜੇ ਜਿਹੜੇ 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 ਹੈਗੇ ਕਈ ਦੁਕਾਨਦਾਰ ਗਾਹਕਾਂ ਕੇ ਸਾਡੇ ਨਾਲ ਲੜਦੇ ਨੇ ਕੋਈ ਇਦਾਂ ਦਾ ਕੈਨਰਾਈ ਬੀਬੀ ਦਾ ਵੀ ਇੱਥੇ ਮਸਲਾ ਆਇਆ ਵਾ ਉਹ ਵੀ ਅਜੇ ਤੱਕ ਚੜ੍ਹ ਚੱਲਦਾ ਪਿਆ ਵਾ ਉਹਨੂੰ ਮੰਦੇ ਰਹਿ ਰੱਖਤੇ ਕਿ ਜਿਹੜੀ ਨਵੀਂ ਜਿਹੜੀ ਕਮੇਟੀ ਹੈ ਜਿਹੜੀ ਸ਼ਹਿਰ ਦੀ ਹੈ ਕਿ ਜਿਹੜੀ ਸਾਰੀ 20 ਜੁਨੀਅਨ ਜਿਹੜੇ ਪ੍ਰਧਾਨ ਨੇ ਉਹਨਾਂ ਨੂੰ ਇੱਕ ਜਿਹੜਾ ਉਹ ਵੱਖਰੀ ਇੱਕ ਲਟਾਂਜਾ ਕੜਾ ਖੜਾ ਕੀਤਾ ਗਿਆ ਸੀ ਜਿਹੜਾ ਤੁਹਾਨੂੰ ਮਤਲਬ ਪ੍ਰਧਾਨ ਤੁਸੀਂ ਲੰਬੇ ਸਮੇਂ ਤੋਂ ਸ਼ਹਿਰ ਤੇ ਚੱਲਦੇ ਆ ਰਹੇ ਜੇ ਵਾਕ ਵਾਕ ਕਬੀਲਦੀਆਂ ਕੋਈ ਸਾਂਹ ਹੀ ਲੈਂਦੀਆਂ ਅੱਜ ਸਾਰੇ ਸ਼ਹਿਰ ਦੇ ਵਾਕ ਵਾਕ ਕਿਤੇ ਆਣਾ ਸੰਬੰਧਤ ਜਿੰਨੇ ਵੀ ਪ੍ਰਧਾਨ ਨੇ ਉਹ ਆਕੇ ਤੇ ਤੁਹਾਨੂੰ ਦੁਬਾਰਾ ਪ੍ਰਧਾਨ ਦਾ ਆਪਣੀ ਪਿੰਡ ਕੀ ਲੋਡ ਤੇ ਦੇਖੋ ਜੀ ਜਿਹੜਾ ਤੁਹਾਡਾ ਸਵਾਲ ਆ ਵੀ ਇਹ ਕੀ ਲੋਡ ਪਈ ਹੈ ਵੀ ਦੁਬਾਰਾ ਤੁਹਾਨੂੰ ਪ੍ਰਧਾਨ ਦੁਬਾਰਾ ਦੀ ਪ੍ਰਧਾਨ ਬਣਾਇਆ ਗਿਆ ਆਲਰੇਡੀ ਪਹਿਲਾਂ ਵੀ ਜਿੰਨੀਆਂ ਵੀ ਜੂਨੀਅਰ ਆ ਸਾਰਿਆਂ ਦਾ ਸ਼ਹਿਰ ਦਾ ਤਰਨਤਨ ਜ਼ਿਲ੍ਹੇ ਦਾ ਜਿਹੜਾ ਪ੍ਰਧਾਨ ਆ ਮੈਂ ਹਾਂ ਉਹ ਦੁਬਾਰਾ ਇੱਕ ਨਵਾਂ ਢਾਂਚਾ ਮੈਂ ਦੁਬਾਰਾ ਰਿਪੀਟ ਕਰਨ ਲੱਗਾ ਵਾਂ ਪ੍ਰਧਾਨ ਤੇ ਪਹਿਲਾਂ ਪਹਿਲਾਂ ਵੀ ਮੈਂ ਸੀਗਾ ਅੱਜ ਇੱਕ ਢਾਂਚਾ ਨਵਾਂ ਢਾਂਚਾ ਜਿਹੜਾ ਖੜਾ ਕੀਤਾ ਗਿਆ ਉਹਦੇ ਵਿੱਚ ਜਿਹੜੇ ਸਰਪ੍ਰਸਤ ਨੇ ਜਨਰਲ ਸਕੱਤਰ ਨੇ ਡਿਸੈਕਟਰੀ ਨੇ ਕੈਸ਼ਰ ਨੇ ਇੱਕ ਨਵਾਂ ਢਾਂਚਾ ਜਿਹੜਾ ਮਜ਼ਬੂਤ ਕੀਤਾ ਗਿਆ ਵਾ ਵੀ ਜੇ ਮੰਨ ਲਓ ਕਿਤੇ ਕੋਈ ਮੰਨ ਲਓ ਮੈਂ ਕਿਤੇ ਕਿਤੇ ਗਿਆ ਹੋਵਾ ਬਾਕੀ ਜਿਹੜੀ ਸਾਡੀ ਟੀਮ ਆ ਉਹ ਪ੍ਰਸ਼ਾਸਨ ਨਾਲ ਜਾਂ ਹੋਰ ਕਿਸੇ ਨਾਲ ਜਿਹੜੀ ਗੱਲਬਾਤ ਕਰ ਸਕੇ ਉਹ ਇਸ ਕਰਕੇ ਜਿਹੜੀ ਨਵੀਂ ਜਿਹੜੀ ਕਮੇਟੀ ਜਿਹੜੀ ਬਣਾਈ ਗਈ ਆ ਉਹ ਨਵੀਂ ਇਸ ਕਰਕੇ ਬਣਾਈ ਗਈ ਆ ਵੀ ਕੰਮ ਲੋਕਾਂ ਦੇ ਹਿੱਤਾਂ ਦੇ ਵਿੱਚ ਜਿਹੜਾ ਕੰਮ ਰੁਕਾਵਟ ਨਾ ਪੈ ਸਕੇ। ਕੱਲ ਵੀ ਪ੍ਰਧਾਨੀ ਸਾਹਿਬ ਆ ਗਿਆ। ਉਹ ਕਿਹਨਾਂ ਵੱਲੋਂ ਉਹ ਸਾਡੀ ਸਾਡੇ ਵੱਲੋਂ ਨਹੀਂ ਸਾਨੂੰ ਕੋਈ ਪਤਾ ਨਹੀਂ ਕਿਹੜੇ ਦੁਕਾਨਦਾਰ ਨੇ ਜਾਂ ਉਹ ਕਿਹੜੀਆਂ ਦੁਨੀਆਂ ਨੇ ਜਿਨ੍ਹਾਂ ਨੇ ਉਹਨੂੰ ਪੁਹੁੰਚਾ ਦੇਖੋ ਜੀ ਮੇਰੀ ਮੇਰੀ ਬੇਨਤੀ ਐਦਾ ਵਾ ਤੇ ਦੇਖੋ ਤੁਸੀਂ ਜਿੰਨੇ ਵੀ ਦੇਖਿਆ ਉਹਨੂੰ 20 ਦੇ ਕਰੀਬ ਜਿਹੜੇ ਆ ਵੱਖਰੀ ਵੱਖਰੀ ਜਿਹੜੇ ਐਸੋਸੀਏਸ਼ਨ ਦੇ ਜਿਹੜੇ ਦੁਕਾਨ ਦਾ ਕੈਟੇਗਰੀ ਵੱਖੋ ਵੱਖਰੀ ਆ ਕੋਈ ਸਰਾਫਾ ਜੁਨੀਆ ਨਾ ਕੋਈ ਸੁਨਿਆਰਾ ਜੁਨੀਆ ਨਾ ਕੋਈ ਬੂਡ ਜੁਨੀਆ ਨਾ ਕੋਈ ਇਲੈਕਟ੍ਰੋਨਿਕ ਕੋਈ ਹਰ ਤਰ੍ਹਾਂ ਦੇ ਇਹ अनेका ਪ੍ਰਕਾਰ ਦੀ ਜਿਹੜੇ 20 ਜੁਨੀਅਨ ਦੇ ਪ੍ਰਧਾਨ ਇੱਥੇ ਬੈਠੇ ਮੌਜੂਦ ਬੈਠੇ ਹੋਏ ਨੇ ਕੋਈ ਕਿਸੇ ਨੇ ਕੋਈ ਕਿਹੜਾ ਪ੍ਰਧਾਨ ਥਾਪਿਆ ਸਾਡੀ ਨੌਲੇਜ ਨਹੀਂ ਹੈਗਾ ਸਿੱਧਾ ਸਾਨੂੰ ਨਹੀਂ ਪਤਾ ਜਿੰਨੇ ਵੀ ਪ੍ਰਧਾਨ ਬੈਠੇ ਨੇ ਇਹਨਾਂ ਦੀ ਨੌਲੇਜ ਕੁਝ ਨੌਲੇਜ ਨਹੀਂ ਹੈਗਾ ਇਹ ਚੀਜ਼ਾਂ ਦਾ ਜਿੰਨੇ ਪ੍ਰਧਾਨ ਥਾਪਿਆ ਜੀ ਇਹ ਜਿਹੜਾ ਵੱਖ-ਵ ਇੱਕ ਮੱਝ ਤੇ ਲੈ ਕੇ ਚੱਲਣਾ ਚਾਹੁੰਦੇ। ਦੇਖੋ ਜੀ ਅਸੀਂ ਸਾਰਿਆਂ ਨੂੰ ਇੱਕ ਮੁਠੀ ਵਿੱਚ ਸ਼ਹਿਰ ਨੂੰ ਇੱਕ ਮੁਠੀ ਵਿੱਚ ਲੈ ਕੇ ਚੱਲਣਾ ਚਾਹੁੰਦੇ ਆ ਕਿ ਜਿਹੜਾ ਇੱਕ ਭਾਈਚਾਰਕ ਸਾਂਝ ਆ ਜਿਹੜੀ ਹਿੰਦੂ ਸੇ ਕੋ ਮੁਸਲਮ ਜਿਹੜਾ ਕੋਈ ਇਦਾਂ ਦਾ ਜਿਹੜੇ ਸਾਰੇ ਵੱਖੋ ਵੱਖਰੇ ਇਹ ਪ੍ਰਧਾਨ ਬਣੇ ਨੇ ਸਾਰਿਆਂ ਨੂੰ ਇੱਕ ਜਿਹੜਾ ਦੁਕਾਨਦਾਰ ਅਸੀਂ ਇੱਕ ਇਕਤਾ ਲਈ ਕੱਟਾ ਜਿਹੜਾ ਇਹ ਜਿਹੜਾ ਬਲ ਦਿਖਾਉਣਾ ਚਾਹੁੰਦੇ ਆ ਅਸੀਂ। ਜਿਹੜਾ ਇੱਕ ਸ਼ਹਿਰ ਦੇ ਵਿੱਚ ਦੋ ਪ੍ਰਧਾਨ ਬਣਨੇ ਕੀ ਆਉਣ ਵਾਲੇ ਦਿਨਾਂ 'ਚ ਟਕਰਾਅ ਵਾਲੇ ਪਾਸੇ ਨਹੀਂ ਇਹ ਕਦਮ ਜਿਹੜੇ ਵਾਅਦੇ ਪਏ। ਦੇਖੋ ਜੀ ਪ੍ਰਧਾਨ ਤੇ ਇੱਕ ਹੀ ਆ ਜੀ। ਦੋ ਤੇ ਪ੍ਰਧਾਨ ਹੈ ਕੋਈ ਨਹੀਂ ਆ ਜੀ ਵੇਖੋ ਜੀ ਜੂਨੀਅਰ ਜਿਹੜੇ ਗੱਲ ਪ੍ਰਧਾਨ ਬਣਾਉਣਾ ਜੂਨੀਅਰ ਨੇ ਦੁਕਾਨ ਦਾ ਜਿਹੜੇ ਜੂਨੀਅਰ ਨੇ ਵੱਖੋ ਵੱਖਰੀ ਕੈਟਾਗਰੀ ਉਹਨਾਂ ਨੇ ਦੁਕਾਨਦਾਰਾਂ ਨੇ ਪ੍ਰਧਾਨ ਸੋਣਾ ਵਾ ਦੂਜਾ ਬੰਦਾ ਕੋਈ ਬਾਹਰੋਂ ਆ ਕੇ ਗੱਲ ਕਰੇਗਾ ਸਾਡੀ ਨੌਲੇਜ ਨਹੀਂ ਹੈਗਾ ਵੀ ਕੀ ਪ੍ਰਧਾਨ ਬਣਿਆ ਕਿ ਨਹੀਂ ਬਣਿਆ ਬਾਹਰੋਂ ਆਣ ਕੇ ਬਣਾਇਆ ਜਿਹੜੇ ਹਲਕੀ ਦੇ ਵਧਾਇਆ ਕਿਨੇ ਜਿਹੜੇ ਉਹਨਾਂ ਦਾ ਜੀ ਉਹਨਾਂ ਡਾਕਟਰ ਸਾਹਿਬ ਨੇ ਆਪਣੇ ਤੌਰ ਤੇ ਕੋਈ ਪ੍ਰਧਾਨ ਬਣਾਇਆ ਹੋਊਗਾ ਸਾਡੀ ਨੌਲੇਜ ਨਹੀਂ ਹੈਗਾ ਜੀ ਸਾਡਾ ਪਤਾ ਨਹੀਂ ਸਾਡੀ ਨੌਲੇਜ ਨਹੀਂ ਪਤਾ ਨਹੀਂ ਸਾਨੂੰ ਕਾਹਦਾ ਪ੍ਰਦਾਨ ਬਣਾਇਆ ਸਾਨੂੰ ਨਹੀਂ ਪਤਾ ਜੀ ਸਾਡੀ ਜੀ ਗੱਲ ਕੀਤੇ ਜੇ ਰੇੜੀ ਜਿਹੜੇ ਚੱਲ ਗਏ ਰੇੜੀਆਂ ਉੱਤੇ ਲੱਗੀਆਂ ਕਈਆਂ ਨੂੰ ਤੰਗ ਪਰੇਸ਼ਾਨ ਵੀ ਕੀ ਜਾਂਦਾ ਪੈਸੇ ਵੀ ਲਏ ਜਾਂਦੇ ਆ ਪਰ ਇਹ ਗਰੀਬ ਨਾਲ ਦਾ ਹੋਣਾ ਚਾਹੀਦਾ ਦੇਖੋ ਜੀ ਕੋਈ ਕਮੇਟੀ ਘਰ ਦੇ ਜਿਹੜੇ ਬੰਦੇ ਨੇ ਉਹ ਆ ਕੇ ਸ਼ਾਮ ਨੂੰ ਆ ਕੇ ਆਪਣੀ ਧੌਂਸ ਮਾਰਦੇ ਨੇ ਸਾਨੂੰ ਜਿਹੜੀ ਆ ਮੈਂ ਜਿਹੜੀਆਂ ਸਬਜ਼ੀਆਂ ਜਿਹੜੀਆਂ ਮਹਿੰਗੀ ਤੋਂ ਮਹਿੰਗੀ ਸਬਜ਼ੀ ਦੀ ਜਿਹੜੀ ਲਾਗੇ ਜਿਹੜੀ ਤਾਂ ਕਰਦੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਉਹ ਵੀ ਸਾਡੀ ਨੋਟਿਸ ਵਿੱਚ ਆਇਆ ਵਾ ਉਹ ਵੀ ਅਸੀਂ ਜਿਹੜਾ ਮੁੱਦਾ ਵਾ ਅਸੀਂ ਜਿਹੜਾ ਡੀਸੀ ਸਾਹਿਬ ਕੋ ਲੈ ਕੇ ਜਾਵਾਂਗੇ ਜੇ ਕੋਈ ਤੰਗ ਪਰੇਸ਼ਾਨ ਕਰੂਗਾ ਅਸੀਂ ਪ੍ਰਸ਼ਾਸਨ ਨੂੰ ਗੱਲ ਗੱਲ ਗੱਲਬਾਤ ਕਰਕੇ ਅਸੀਂ ਹੱਲ ਕੀਤਾ ਜਾਊਗਾ ਤੁਹਾਡੇ ਧਿਆਨ 'ਚ ਹੈਗਾ ਹਾਂਜੀ ਬਿਲਕੁਲ ਬਿਲਕੁਲ ਜੀ ਸਾਡੇ ਸਾਰੇ ਧਿਆਨ 'ਚ ਹੈਗਾ ਵਾ ਬਾਕੀ ਕੋਈ ਕੱਲ ਕੋਈ ਮਸਲਾ ਹੈ ਇੱਕ ਰੇੜੀ ਯੂਨੀਅਨ ਦਾ ਕੋਈ ਮਸਲਾ ਉਹਨਾਂ ਨਾਲ ਬੈਠ ਕੇ ਸੁਝਾ ਦਿੱਤਾ ਗਿਆ ਜੀ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜੇ ਦੁਕਾਨਦਾਰ ਹੈ ਜਾਂ ਰੇੜੀ ਹੋਜ਼ ਆ ਰਹੀ ਆਲੇ ਜਿਹੜੇ ਅਨਸਾਸੀ ਰਿਜਾਇ ਕਬਜ਼ੇ ਕਰਕੇ ਬੈਠੇ ਆ ਤੱਕ ਆ ਪੂਰਾ ਰੇਲ ਲੱਗੀ ਆ ਅੱਜ ਚੜੀ ਚੰਗਤ ਜਿਹੜੀ ਬਾਹਰ ਹੁੰਦੀ ਆ ਆ ਸਾਡੇ ਕੰਟਰੋਲ ਪ੍ਰਸ਼ਾਸਨ ਸਮਾਗਨ ਆਪਣਾ ਤੇ ਵੀ ਤੜ ਤੱਕ ਆਦਰ ਆਪਣਾ ਸਮਾਨ ਪਿੱਛੇ ਨਹੀਂ ਹਟਦਾ ਇਹਨਾਂ ਵੱਲ ਕੋ ਦਿਨ ਦੇ ਹੋ ਗਏ ਪੰਜ ਪੰਜ 7 7 ਫੁੱਟ ਜਿਹੜਾ ਸਮਾਨ ਆ ਉਹਨਾਂ ਨੇ ਅੱਗੇ ਵਧਾਇਆ ਹੋਇਆ ਦੇਖੋ ਜੀ ਪ੍ਰਸ਼ਾਸਨ ਦਾ ਸਭ ਤੋਂ ਵੱਡੀ ਜਿਹੜੀ ਆ ਆਪਣੀ ਜਿਹੜੀ ਨਲਕੀ ਆ ਨਾ ਤਰਨ ਤਰਨ ਦੇ ਵਿੱਚ ਵੀ ਆਪਣੀ ਨਲਕੀ ਇਹ ਤਰਨ ਤਰਨ ਦੇ ਵਿੱਚ ਆ ਵੀ ਆਪਣੇ ਤਰਨ ਤਰਨ ਦੇ ਵਿੱਚ ਪਾਰਕਿੰਗ ਨਹੀਂ ਹੈਗੀ ਕੋਈ ਵੀ ਪਾਰਕਿੰਗ ਨਹੀਂ ਹੈਗੀ ਉਹਦੇ ਜਿਹੜਾ ਪਾਰਕਿੰਗ ਨਾ ਹੋਣ ਕਰਕੇ ਜਿਹੜਾ ਜਿਹੜਾ ਕਰਾਊਡ ਜਿਹੜਾ ਜ਼ਿਆਦਾ ਹੋ ਜਾਂਦਾ ਵਾ ਜਿਹੜੇ ਕੁਝ ਦੁਕਾਨਦਾਰ ਜਿਹੜੇ ਕਿੰਦਾ ਕਹਿ ਦਿੰਦੇ ਆਪਾਂ ਵੀ ਬਾਹਰ ਤੋਂ ਜਿਹੜਾ ਤੁਹਾਡਾ ਕੋਸਟਾ ਰੇੜੀਆਂ ਲਾਉਂ ਦਿੰਦੇ ਆ ਰੇੜੀ ਲਾ ਤਾਂ ਲੈਂਦਾ ਕਮੇਟੀ ਘਰ ਵੱਲੋਂ ਪਰਚੀ ਕਟਾਈ ਜਾਂਦੀ ਉਹਨਾਂ ਦੇ ਪਰਚੀ ਕਟਾ ਕੇ ਤੇਰੀ ਉੱਤੇ ਰੇੜੀ ਲੱਗਦੀ ਆਦਰਵਾਇਜ਼ ਉਹ ਹੀ ਆਪਣੀ ਮਰਜ਼ੀ ਨਾਲ ਕੋਈ ਵੀ ਰੇੜੀ ਉੱਤੇ ਨਹੀਂ ਲਾਉਂਦਾ ਜੋ ਵੀ ਜਿਹੜਾ ਵੀ ਜਿੰਨੀ ਵੀ ਰੇੜੀ ਤਰਨਤਨ ਸ਼ਹਿਰ ਦੇ ਵਿੱਚ ਲੱਗਦੀ ਆ ਉਹਦਾ ਬਕਾਇਦਾ ਜਿਹੜਾ ਟੋਕਨ ਆ ਹਰ ਇੱਕ ਰੇੜੀ ਦਾ ਹਰ ਟੋਕਨ ਨੰਬਰ ਲਿਖਿਆ ਹੋਆ ਉਹਦਾ ਲਾਇਸੈਂਸ ਆ ਲਾਇਸੈਂਸ ਆ ਕਮੇਟੀ ਘਰ ਦਰਜ ਵਾ ਉਹਨਾਂ ਨੂੰ ਇੱਕ ਪਰਚੀ ਦਿੱਤੀ ਜਾਂਦੀ ਆ ਵੀ ਉਹਨਾਂ ਦਾ ਇਤਿਹਾਸ ਸਾਰਾ ਦਿੱਤਾ ਜਾਂਦਾ ਸਾਰਾ ਪੁਛਤਾ। ਬਲਾਡੀ ਦੇ ਕੁਝ ਦੁਕਾਨਦਾਰ ਨੇ ਸਾਰੇ ਦੁਕਾਨਦਾਰ ਦੀ ਗੱਲ ਕੀਤੀ ਵੀ ਸਾਰੇ ਸਾਰੇ ਜੁੜੇ ਇਕੱਠੇ ਹੋਈ ਆ। ਹ ਕਰਕੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਆ ਉਹ ਨਾਂਵਾਰ ਕੱਢਣਾ ਆਪਣੀ ਹੱਦ ਝੱਕਣ ਦੇਖੋ ਜੀ ਅਸੀਂ ਕੁਝ ਕਰਦਾ ਜਿਹੜਾ ਦਾ ਕਹਦਾ ਜੀ ਇੱਕ ਮਿੰਟ ਤੁਹਾਨੂੰ ਵਿਚਾਰ ਬਾਅਦ ਦੇ ਦੇਣਾ ਤੁਹਾਨੂੰ ਪਤਾ ਨਹੀਂ ਇਹੋ ਗੱਲ ਕਰਦਾ ਇਹਨੂੰ ਕੁਝ ਬਾਅਦ ਦੇਖੋ ਜੀ ਅਸੀਂ ਪਹਿਲਾਂ ਪਹਿਲਾਂ ਵੀ ਅਸੀਂ ਵਕ ਵਕ ਜਿਹੜੇ ਐਸ ਡੀ ਐਮ ਸਾਹਿਬ ਨਾਲ ਡੀ ਸੀ ਸਾਹਿਬ ਨਾਲ ਪੂਰੀ ਜਿਹੜੇ ਅਧਿਕਾਰੀਆ ਉਸ ਟਾਪਿਕ ਤੇ ਪਹਿਲਾਂ ਵੀ ਸਾਡੀਆਂ ਕਾਫੀ ਗੱਲਬਾਤਾਂ ਹੋਈਆਂ ਵਾ ਕੁਝ ਗੱਲਾਂ ਅਸੀਂ ਇੱਕ ਯੈਲੋ ਲਾਈਨ ਮਾਰਨ ਬਾਰੇ ਗੱਲ ਕੀਤੀ ਸੀ ਅੱਜ ਉਹਨੂੰ 7 ਸਾਲ ਹੋ ਗਏ ਆ 7 ਸਾਲ ਹੋ ਗਿਆ ਯੈਲੋ ਲਾਈਨ ਜਦੋਂ ਕਾਂਗਰਸ ਦੀ ਸਰਕਾਰ ਤੋਂ ਨਵੀਂ ਨਵੀਂ ਸਰਕਾਰ ਬਣੀ ਸੀ ਨਾ ਉਦੋਂ ਵੀ ਇਹਨਾਂ ਨੇ ਅਪੀਲ ਕੀਤੀ ਵੀ ਇੱਕ ਸਾਨੂੰ ਇੱਕ ਯੈਲੋ ਲਾਈਨ ਮਾਰਾ ਦਿੱਤੀ ਜਾਵੇ ਤੇ ਇੱਕ ਜਿਹੜੀ ਜਿਹੜੀ ਆ ਜਿਹੜੀ ਆ ਬਾਹਰ ਇੱਕ ਰੇੜੀ ਮਾਰਕੀਟ ਜਿਹੜੀ ਬਣਾ ਦਿੱਤੀ ਜਾਵੇ ਪਰ ਪ੍ਰਸ਼ਾਸਨ ਕੋ ਕਹਿੰਦੇ ਆ ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਇਹਨੇ ਨਾ ਸਾਡੇ ਕੋਲ ਯੈਲੋ ਲਾਈਨ ਮਾਰਨ ਜੋਗੇ ਪੈਸੇ ਹੈਗੇ ਆ ਤੇ ਸਾਨੂੰ ਜਿਹੜਾ ਨਜਾਇਜ਼ ਟਾਰਗੇਟ ਕਰਨ ਜੋਗੇ ਇਹਨਾਂ ਕੋਲ ਟਾਈਮ ਹੈਗਾ ਪਰ ਯੈਲੋ ਲਾਈਨ ਮਾਰਨ ਜੋਗੇ ਪੈਸੇ ਨਹੀਂ ਹੈ ਨਾ ਵੀ ਜੀ ਕੁਝ ਦੁਕਾਨਦਾਰ ਨੇ ਜਿਨ੍ਹਾਂ ਨੇ ਆਪਣੀ ਦੁਕਾਨ ਦੇ ਅੱਗੇ ਰੇੜੀ ਲਵਾਈ ਆ ਉਹਦੇ ਕੋਲੋਂ ਕਿਰਾਇਆ ਲੈ ਰਹੇ ਨੇ ਨੇ ਸਾਡੀ ਨਾਲੇ ਤੇ ਕੋਈ ਇਦਾਂ ਦੀ ਦੁਕਾਨਦਾਰੀ ਨਹੀਂ ਹੈਗੀ ਜਿਹੜੀ ਆ ਬਾਕੀ ਜਿਹਨੇ ਦੱਸਿਆ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਚੁੱਕਾ ਵਾਂ ਕਿ ਜਿੰਨੀਆਂ ਵੀ ਦੁਕਾਨਾਂ ਜਿੰਨੀ ਵੀ ਰੇੜੀ ਸ਼ਹਿਰ ਦੇ ਰੇੜੀ ਲੱਗਦੀ ਆ ਹਰ ਰੇੜੀ ਦੇ ਤੇ ਕੋਈ ਵੀ ਕੋਈ ਵੀ ਕਮੇਟੀ ਘਰ ਦਾ ਕੋਈ ਬੰਦਾ ਇਹ ਗੱਲ ਨਹੀਂ ਕਹਿ ਸਕਦਾ ਕਿ ਫਲਾਣੀ ਰੇੜੀ ਲੱਗਦੀ ਆ ਵੀ ਮੇਰੇ ਕੋਲ ਉਹਦੀ ਰਸੀਦ ਜਾਂ ਨਹੀਂ ਕੱਟੀ ਹਰ ਜਿੰਨੀ ਵੀ ਰੇੜੀ ਲੱਗਦੀ ਆ ਕੋਈ ਗਲੀ ਜਾਂਦੀ ਆ ਮਹੱਲੇ ਜਾਂਦੀ ਆ ਜਾਂ ਲੱਗਦੀ ਆ ਹਰ ਰੇੜੀ ਦੇ ਤੇ ਉਹਦਾ ਜਿਹੜਾ ਸਲਿੱਪ ਜੋ ਉਹਦੀ ਬਣਦੀ ਆ ਕਮੇਟੀ ਘਰ ਦੀ ਉਹ ਉਹ ਕਟਾ ਕੇ ਫੇਰ ਹੀ ਰੇੜੀ ਲਾਉਂਦਾ ਜੀ ਇਹ ਪੈਸੇ ਦੇ ਕੇ ਕੀ ਉਹ ਸੰਸਦ ਵਿੱਚ ਜਾਂ ਇਹ ਪ੍ਰਸ਼ਾਸਨ ਨੂੰ ਚਾਹੀਦਾ ਜੀ ਰੇੜੀ ਇਹ ਪ੍ਰਸ਼ਾਸਨ ਨੂੰ ਚਾਹੀਦਾ ਨਾ ਪ੍ਰਸ਼ਾਸਨ ਦਵੇ ਕੋਈ ਮਾਰਕੀਟ ਬਣਾਵੇ ਉਥੇ ਮਾਰਕੀਟ ਸਾਰੀ ਜਿਹੜੀ ਮੈਡਮ ਮਲਜੀਤ ਕੌਰ ਨੇ ਸਾਰਾ ਬਹੁਤ ਵਧੀਆ ਕੰਮ ਕੀਤਾ ਪ੍ਰਸ਼ਾਸਨ ਨੇ ਕੰਮ ਕੀਤਾ ਸਾਰੀਆਂ ਰੇੜੀਆਂ ਕੱਢੀਆਂ ਬਾਹਰ ਪਰ ਰੇੜੀ ਕੱਢਣ ਦੇ ਬਾਅਦ ਉਹਨਾਂ ਨੂੰ ਕੋਈ ਜਗ੍ਹਾ ਵੀ ਦਿੱਤੀ ਜਾਵੇ ਨਾ ਕੋਈ ਪ੍ਰਸ਼ਾਸਨ ਨੂੰ ਆਪਾਂ ਕਿਸੇ ਸ਼ਹਿਰ ਦੀਆਂ ਸਮੂਹ ਜਿਹੜੀਆਂ ਜੁਨੀਅਨ ਇਕੱਠੀਆਂ ਹੋ ਕੇ ਅੱਜ ਤੁਹਾਨੂੰ ਸਪੂਰਨ ਤੌਰ ਤੇ ਪ੍ਰਧਾਨਤਾਪ ਦਿੱਤਾ ਹੈ ਬਿਲਕੁਲ ਜੀ ਅੱਜ ਜਿਹੜੀਆਂ ਸਾਰੀਆਂ ਜਿਹੜੀਆਂ ਐਸੋਸੀਏਸ਼ਨਾਂ ਉਹਨਾਂ ਨੇ ਜਿਹੜਾ ਮੈਨੂੰ ਮਾਣ ਬਖਸ਼ਿਆ ਵਾ ਮੈਂ ਉਹ ਜੋ ਵੀ ਉਹਨਾਂ ਦੀਆਂ ਜਿਹੜੀਆਂ ਆਸਾਂ ਵਾ ਮੈਂ ਉਹ ਤੋਂ ਪੂਰਾ ਉਤਰੂਗਾ ਜਿਹੜੇ ਸ਼ਹਿਰ ਦੇ ਜਿਹੜੇ ਕੋਈ ਵੀ ਤਰ੍ਹਾਂ ਦੇ ਜ਼ਰੂਰੀ ਨਹੀਂ ਮੈਂ ਦੁਕਾਨਦਾਰਾਂ ਦੀ ਗੱਲ ਕਰਦਾ ਵਾਂ ਹੋਰ ਵੀ ਜਿਹੜੇ ਸ਼ਹਿਰ ਦੇ ਜਿਹੜੇ ਕੰਮ ਹੋਣਗੇ ਮੈਂ ਪੂਰੀ ਆਪਣੇ ਤਨ ਦੇ ਲਈ ਨਾ ਇਮਾਨਦਾਰੀ ਨਾਲ ਜਿਹੜਾ ਕੰਮ ਉਹ ਨਿਭਾਵਾਂਗਾ ਹਰ ਸੇਵਾ 24 ਘੰਟੇ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਵਾਂਗਾ ਨਹੀਂ ਬੜਾ